ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਸੁੱਖੀ, ਵਾਈਸ ਚੇਅਰਮੈਨ, ਕਾਂਗਰਸ ਕਮੇਟੀ ਲੁਧਿਆਣਾ, ਪੂਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਾਰੇ ਦੇਸ਼ ਵਾਸੀਆਂ ਨੂੰ ਆਸ ਕਰਦਾ ਹਾਂ ਕਿ ਜੋ ਨਵਾਂ ਸਾਲ ਦੋ ਹਜ਼ਾਰ ਚੌਵੀ ਆ ਰਿਹਾ ਹੈ, ਸਾਰਿਆਂ ਨੂੰ ਸੁੱਖ ਹੰਢਾਵਣਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਜਿਹੜੀ ਜਿਹੜੀ ਚਾਈਨਾ ਡੋਰ ਚੱਲ ਰਹੀ ਅੱਜ ਕੱਲ੍ਹ, ਉਹਦੇ ਬਾਰੇ ਕੀ ਕਹਿਣਾ?
ਚਾਈਨਾ ਡੋਰ ਦਾ ਜੀ ਇਸ ਤਰ੍ਹਾਂ ਜੀ, ਚਾਈਨਾ ਡੋਰ ਜਿਹੜੀ ਨਾ ਤੇ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਕੋਈ ਵੀ ਰਿਸ਼ਤੇਦਾਰ ਕਿਸੇ ਨੂੰ ਲੋਹੜੀ ਦੇਣ ਜਾ ਰਿਹਾ, ਕਿਸੇ ਫੰਕਸ਼ਨ 'ਤੇ ਜਾ ਰਿਹਾ, ਡੋਰ ਇੱਦਾਂ ਦੀ ਆ ਕਿ ਕਿਸੇ ਬੰਦੇ ਦੇ ਗਲ 'ਚ ਫਿਰ ਜਾਂਦੀ, ਕਿਸੇ ਦੀ ਅੱਖ 'ਤੇ ਫਿਰ ਜਾਂਦੀ ਆ। ਅਤੇ ਪੰਛੀਆਂ ਨੂੰ ਤਾਂ ਬਿਲਕੁਲ ਹੀ ਉੱਡਣ ਦੀ ਉੱਦਣ ਇਜਾਜ਼ਤ ਨਹੀਂ ਹੁੰਦੀ। ਮੰਨ ਲਓ ਕਿ ਪੰਛੀਆਂ ਨੂੰ ਕੈਦ ਕਰਕੇ ਰੱਖਣਾ ਪਊਗਾ ਜੇ ਕੋਈ ਡੋਰ ਬੰਦ ਨਾ ਹੋਈ।
ਪਰ ਅਵਾਰਾ ਪੰਛੀ ਕਿੱਦਾਂ ਕੈਦ ਹੋਣਗੇ? ਉਹਨਾਂ ਦੀਆਂ ਜਾਨਾਂ ਚਲ ਜਾਂਦੀਆਂ, ਲਟਕਦੇ ਹੁੰਦੇ ਰੋਡਾਂ 'ਤੇ, ਖੰਭਿਆਂ 'ਤੇ।
ਉਹ ਤਾਂ ਉਹ ਤਾਂ ਸਰਕਾਰ ਨੂੰ ਚਾਹੀਦਾ ਨਾ ਜੀ, ਕੈਦ ਤਾਂ ਹੋ ਨਹੀਂ ਸਕਦੇ ਜਿਹੜਾ ਅਵਾਰਾ ਪੰਛੀ ਨੇ। ਇਹ ਤਾਂ ਸਰਕਾਰ ਨੂੰ ਚਾਹੀਦਾ ਕਿ ਵੱਧ ਤੋਂ ਵੱਧ ਜਿਹੜੀ ਚਾਈਨਾ ਡੋਰ ਵੇਚਣ ਵਾਲੇ ਨੇ, ਪਹਿਲਾਂ ਤਾਂ ਉਹਨਾਂ ਦੇ ਨੱਥ ਪਾਈ ਜਾਵੇ, ਫਿਰ ਜਿਹੜੇ ਖਰੀਦਣ ਵਾਲੇ ਨੇ ਉਹਨਾਂ ਨੇ ਨੱਥ ਪਾਈ ਜਾਵੇ। ਸੁਣਨ ਵਿੱਚ ਆਇਆ ਕਿ ਸਰਕਾਰ ਇਸ ਵਾਰ ਕਹਿ ਰਹੀ ਹੈ ਕਿ ਚਾਈਨਾ ਡੋਰ ਲੈਣ ਵਾਲੇ ਨੂੰ ਔਰ ਵੇਚਣ ਵਾਲੇ ਨੂੰ ਜੁਰਮਾਨਾ ਲੱਗੇਗਾ, ਪਲੱਸ ਸਜ਼ਾ ਹੋਏਗੀ, ਲੇਕਿਨ ਉਮੀਦ ਤਾਂ ਲੱਗਦੀ ਨਹੀਂ, ਫਿਰ ਵੀ ਦੇਖਦੇ ਹਾਂ ਜੀ ਆਉਣ ਵਾਲੀ ਸਰਕਾਰ ਕੀ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।